ਆ ਜਾ ਇਹ ਇੱਧਰ ਆ ਜਾ।
ਸੋ ਬਈ ਇੱਕ ਅਸੀਂ ਇਹ ਵੀ ਅਪਰੋਚ ਕਰਨੀ ਚਾਹੁੰਦੇ ਆ ਵੀ ਆਪਣੇ ਇਲਾਕੇ ਦੀ, ਪਟਿਆਲੇ ਜ਼ਿਲ੍ਹੇ ਦੀ ਗਾਹਾਂ ਨਾਭੇ ਤੱਕ, ਆਹ ਦੇਵੀਗੜ੍ਹ ਤੋਂ ਲੈ ਕੇ ਘੜਾਮ ਤੱਕ ਦੀ ਜਿੰਨੀ ਸੰਗਤ ਹੈ, ਜਿੰਨੇ ਨੌਜਵਾਨ ਨੇ, ਬਜ਼ੁਰਗ ਨੇ, ਉਹ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪੂਰੀਆਂ ਪ੍ਰੋਪਰ ਮੁਕੰਮਲ ਤਿਆਰ ਕਰਕੇ ਉਹਨਾਂ ਨੂੰ ਜਿਵੇਂ ਆਪਾਂ ਬੰਕਰ ਬਣਾਣੇ ਹੁੰਦੇ ਐ ਬਣਾ ਕੇ ਇੱਥੇ ਪਹੁੰਚਣ, ਤਰਪਾਲਾਂ ਵਗੈਰਾ ਪਾ ਕੇ। ਇੱਥੇ ਆਪਾਂ ਪੱਕਾ ਮੋਰਚਾ ਲਾਇਆ ਹੋਇਆ, ਆਪਣਾ ਆਪਣਾ ਮੋਰਚਾ ਲਗਾਤਾਰ ਚੱਲ ਰਿਹਾ। ਮਾਰਕੰਡੇ ਦੇ ਉੱਪਰ ਟੁੱਕਰ ਜਿੱਥੇ ਆਪਣਾ ਬੈਰੀਕੇਡ ਲੱਗੇ ਹੋਏ ਨੇ, ਉੱਥੇ ਪਹੁੰਚੋ। ਸੋ ਆਹ ਨੌਜਵਾਨ ਸਾਥੀ ਜਿੰਨੇ ਵੀ ਅੱਜ ਆਏ ਨੇ ਜਾਂ ਲਗਾਤਾਰ ਆ ਰਹੇ ਨੇ, ਪੱਕੇ ਇੱਥੇ ਦਿਨ ਰਾਤ ਅਸੀਂ ਬੈਠੇ ਆ, ਪਰ ਸੰਗਤ ਤੁਹਾਡੇ ਸਹਿਯੋਗ ਦੀ ਲੋੜ ਆ। ਜਿੰਨੇ ਵੀ ਨੌਜਵਾਨ ਨੇ ਹਰੇਕ ਪਿੰਡ ਤੋਂ, ਬਾਈ ਤੁਸੀਂ ਇੱਥੇ ਜ਼ਰੂਰ ਪਹੁੰਚੋ। ਵੱਧ ਤੋਂ ਵੱਧ ਕਾਫਲੇ ਦੇ ਵਿੱਚ ਟਰਾਲੀਆਂ ਭਰ ਕੇ ਪਿੰਡ ਦੇ ਨੌਜਵਾਨਾਂ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਆਪਾਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ। ਲੰਗਰ ਪਾਣੀ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਬਸ ਲੋੜ ਆ ਤਾਂ ਤੁਹਾਡੀ ਲੋੜ ਆ। ਸੋ ਆਹ ਸਮਾਂ ਬਾਈ, ਹੁਣ ਸਮਾਂ ਇਹਨਾਂ ਨੇ ਪਤਾ ਨਹੀਂ ਕਿਹੜੇ ਟਾਈਮ ਕਦੋਂ ਚੋਣ ਜਾਬਤਾ ਲਾ ਦੇਣਾ ਤੇ ਪਰ ਹੁਣ ਆਪਾਂ ਨੇ ਇਹ ਪ੍ਰੋਟੈਸਟ ਦਰਜ ਕਰਾਉਣਾ ਤੇ ਪੀਸਫੁਲ ਪ੍ਰੋਟੈਸਟ ਆਪਣਾ। ਆਪਾਂ ਇੱਥੇ ਬੈਠੇ ਆ ਤੇ ਤੁਹਾਡੀ ਲੋੜ ਆ, ਵੱਧ ਤੋਂ ਵੱਧ ਸੰਖਿਆ 'ਚ ਇੱਥੇ ਮੇਰੇ ਵੀਰ ਜਿੰਨੇ ਵੀ ਨੇ ਉਹ ਪਹੁੰਚਣ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਬੋਲੇ ਸੋ ਨਿਹਾਲ।
ਜਿੰਦਾਬਾਦ, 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 ਸਤਿ ਸ੍ਰੀ ਅਕਾਲ।
ਸੋ ਵੀਰ ਜੀ, ਸਾਡੇ ਇਲਾਕੇ ਵਾਲੇ ਇਹ ਨਾ ਸੋਚਣ ਵੀ ਸਾਨੂੰ ਕਾਲ ਆਵੇਗੀ ਜਾਂ ਸਾਨੂੰ ਉੱਥੇ ਬੁਲਾਇਆ ਜਾਏਗਾ। ਇਹ ਮੇਰਾ ਵੀਰ ਆਪੋ ਆਪਣਾ ਫਰਜ਼ ਸਮਝ ਕੇ ਤੁਸੀਂ ਸਾਰੇ ਜਾਣੇ ਇੱਥੇ ਪਹੁੰਚੋ। ਇਹ ਕਿਹੜਾ ਵੀ ਕਿਸੇ ਦਾ ਕੋਈ ਪਰਸਨਲ ਤਾਂ ਹੈਗਾ ਨਹੀਂ ਵੀ ਜਿਹੜਾ ਕੋਈ ਪਰਸਨਲ ਤਰ੍ਹਾਂ ਦੇ ਆਪਾਂ ਇਨਵਾਈਟ ਕਰਾਂਗੇ ਜਾਂ ਕਿਸੇ ਨੂੰ ਫੋਨ ਕਾਲ ਕਰਾਂਗੇ। ਇਹ ਜਿਹੜੇ ਤੁਹਾਡੇ ਵਖਰੇਵੇਂ ਨੇ, ਇਹ ਤੁਸੀਂ ਵਖਰੇਵੇਂ ਆਪਣੇ ਬਾਅਦ ਦੇ ਵਿੱਚ ਕੱਢਣ ਲਈ ਬਹੁਤ ਟਾਈਮ ਹੈ। ਸੋ ਮੇਰਾ ਵੀਰ, ਸਾਡੇ ਇਲਾਕੇ ਨੂੰ, ਖਾਸ ਕਰਕੇ ਸਾਡੇ ਦੇਵੀਗੜ੍ਹ ਇਲਾਕੇ ਨੂੰ ਅਪੀਲ ਕੀਤੀ ਜਾਂਦੀ ਹੈ ਸਾਡੇ ਵੱਲੋਂ ਹੱਥ ਜੋੜ ਕੇ ਕਿ ਮੇਰਾ ਭਰਾ ਇੱਥੇ ਪਹੁੰਚੋ ਤੇ ਵੱਧ ਤੋਂ ਵੱਧ ਇੱਥੇ ਆਪਾਂ ਆ ਕੇ ਆਪਣੀਆਂ ਮੰਗਾਂ ਮਨਵਾਉਣ ਲਈ ਆਪਾਂ ਇੱਥੇ ਜਿਹੜਾ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਇੱਥੇ ਬਹੀਏ ਤੇ ਇਹ ਵਿਚਾਰਾ ਇਹ ਜਿਹੜੀਆਂ ਵਿਚਾਰਾਂ ਨੇ ਆਪਾਂ ਬਾਅਦ ਦੇ ਵਿੱਚ ਆਪਣੀਆਂ ਸਾਂਝੀਆਂ ਕਰ ਲਾਂਗੇ। ਠੀਕ ਹੈ ਜੀ, ਬਿਲਕੁਲ ਜੀ।
ਨਾਲੇ ਬਾਈ ਕਾਲ ਦੀ ਕੀ ਗੱਲ ਹੈ, ਕਾਲ ਤੁਹਾਡੇ ਦਿਲ ਦੇ ਪੁੱਛ ਕੇ ਦੇਖ ਲਓ, ਤੁਹਾਡਾ ਦਿਲ ਕਹਿ ਰਿਹਾ, ਤੁਹਾਡੇ ਦਿਲ ਤੋਂ ਵੱਡੀ ਕਾਲ ਕੋਈ ਨਹੀਂ ਹੋ ਸਕਦੀ, ਤੁਹਾਡੀ ਅੰਤਰਾਤਮਾ ਤੋਂ ਵੱਡੀ ਕਾਲ ਕੋਈ ਨਹੀਂ ਹੋ ਸਕਦੀ। ਸੋ ਗੱਲ ਜੇ ਪਹਿਲਾਂ ਕਰਦੇ ਸੀ, ਤੁਸੀਂ ਕਿਸੇ ਪਿੱਛੇ ਲੱਗ ਕੇ ਨਾ ਚਲੋ ਵੀ ਜੇ ਸਾਨੂੰ ਫਲਾਣਾ ਕਹੂਗਾ ਤਾਂ ਜਾਵਾਂਗੇ, ਨਾ ਯਾਰ ਤੁਸੀਂ ਹਾਂ ਐਮਐਸਪੀ ਜੇ ਮਿਲੂਗੀ ਆ ਇਹਨਾਂ ਨੂੰ ਥੋੜੀ ਮਿਲੂਗੀ ਜਿਹੜੇ ਲੜ ਰਹੇ ਨੇ, ਉਹ ਤਾਂ ਸਭ ਨੂੰ ਹੀ ਮਿਲਣੀ ਹੈ।
ਰੋਸ ਕਾਹਦਾ ਜੀ, ਆਪਣੇ ਖੇਤਾਂ ਲਈ ਥੋੜਾ ਰੋਸ ਹੈ ਸਾਡਾ, ਅਸੀਂ ਆਪਣੀ ਜ਼ਮੀਨ ਬਚਾਉਣੀ। ਬਿਲਕੁਲ ਬਿਲਕੁਲ, ਸਾਰਿਆਂ ਨੂੰ ਮਿਲੂ। ਬਿਲਕੁਲ ਬਿਲਕੁਲ।
ਆਪਾਂ ਤਾਂ ਸਭ ਦੀ ਗੱਲ ਕਰ ਰਹੇ ਹਾਂ। ਨਾਲੇ ਇਹ ਤਾਂ ਉਹ ਕੌਮ ਹੈ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ। ਸੋ ਇਹ ਇਹ ਚੀਜ਼ਾਂ ਕੋਈ ਨਹੀਂ ਬਾਈ, ਆ ਜਾਓ ਬਸ ਤੁਸੀਂ ਸਾਰੇ ਪਹੁੰਚੋ।
ਇੱਥੇ ਕੋਈ ਪਾਰਟੀਵਾਦ ਨਹੀਂ ਹੈਗਾ, ਕੋਈ ਇੱਥੇ ਪੋਲਿਟਿਕਸਵਾਦ ਨਹੀਂ ਹੈਗਾ, ਇੱਥੇ ਤਾਂ ਸਿਰਫ ਆਪਣੇ ਹੱਕ ਲਈ ਹੈ, ਆਪਣੇ ਰੋਟੀ ਲਈ ਲੜਾਈ ਹੈ ਇਹ।
ਹਾਂ, ਜਿੰਨੇ ਵੀਰ ਨੇ ਭਰਾ ਨੇ ਬਾਈ ਪਹੁੰਚੋ, ਤਕੜੇ ਹੋ ਕੇ ਪਹੁੰਚੋ, ਪੱਕੇ ਮੋਰਚੇ ਲਾਉਣੇ ਨੇ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।